ਦਿਲ ਕਰਦਾ, ਚੰਨਾ ਵੇ ਮੇਰਾ ਦਿਲ ਕਰਦਾ, ਵੇ ਮੈਂ ਮੱਸਿਆ ਦੇ ਮੇਲੇ ਨੂੰ ਜਾਵਾਂ, ਚੰਨਾ ਵੇ ਮੇਰਾ ਦਿਲ ਕਰਦਾ। ਚੰਨਾ ਵੇ ਮੇਰਾ ਦਿਲ ਕਰਦਾ,
ਚੰਨਾ ਵੇ ਮੇਰਾ ਦਿਲ ਕਰਦਾ,
ਵੇ ਮੈਂ ਮੱਸਿਆ ਦੇ ਮੇਲੇ ਨੂੰ ਜਾਵਾਂ, ਚੰਨਾ ਵੇ ਮੇਰਾ ਦਿਲ ਕਰਦਾ। ਚੰਨਾ ਵੇ ਮੇਰਾ ਦਿਲ ਕਰਦਾ,
ਚੰਨਾ ਵੇ ਮੇਰਾ ਦਿਲ ਕਰਦਾ,
ਵੇ ਮੈਂ ਮੱਸਿਆ ਦੇ ਮੇਲੇ ਨੂੰ ਜਾਵਾਂ, ਚੰਨਾ ਵੇ ਮੇਰਾ ਦਿਲ ਕਰਦਾ। ਵੇ ਕੁੜਤੀ ਸਵਾ ਦੇ ਕੁੱਟਵੀਂ, ਵੇ ਕੁੜਤੀ ਸਵਾ ਦੇ ਕੁੱਟਵੀਂ, ਉੱਤੇ ਚਾਂਦੀ ਦੇ ਬਟਨ ਲਵਾਵਾਂ, ਚੰਨਾ ਵੇ ਮੇਰਾ ਦਿਲ ਕਰਦਾ। ਵੇ ਕੁੜਤੀ ਸਵਾ ਦੇ ਕੁੱਟਵੀਂ, ਵੇ ਕੁੜਤੀ ਸਵਾ ਦੇ ਕੁੱਟਵੀਂ, ਉੱਤੇ ਚਾਂਦੀ ਦੇ ਬਟਨ ਲਵਾਵਾਂ, ਚੰਨਾ ਵੇ ਮੇਰਾ ਦਿਲ ਕਰਦਾ।
ਚੰਨਾ ਵੇ ਮੇਰਾ ਦਿਲ ਕਰਦਾ।
ਚੰਨਾ ਵੇ ਮੇਰਾ ਦਿਲ ਕਰਦਾ, ਚੰਨਾ ਵੇ ਮੇਰਾ ਦਿਲ ਕਰਦਾ, ਵੇ ਮੈਂ ਮੱਸਿਆ ਦੇ ਮੇਲੇ ਤੇ ਜਾਵਾਂ, ਚੰਨਾ ਵੇ ਮੇਰਾ ਦਿਲ ਕਰਦਾ। ਉਹ ਝਾਂਜਰਾਂ ਦਾ ਸ਼ੋਰ ਸੁਣ ਕੇ, ਉਹ ਝਾਂਜਰਾਂ ਦਾ ਸ਼ੋਰ ਸੁਣ ਕੇ, ਵੇਖੀਂ ਗਿੱਧੇ ਵਿੱਚ ਮਚੂਗੀ ਦੁਹਾਈ। ਉਹ ਚੂੜੇ ਵਾਲੀ ਬਾਂਹ ਕੱਢ ਕੇ, ਉਹ ਚੂੜੇ ਵਾਲੀ ਬਾਂਹ ਕੱਢ ਕੇ, ਬੋਲੀ ਨਾਂ ਦੀ ਤੇਰੀ ਮੈਂ ਜਦੋਂ ਪਾਈ। ਉਹ ਧਰਤੀ ਤੇ ਚੰਨ ਚੜ੍ਹ ਜਾਏ, ਉਹ ਧਰਤੀ ਤੇ ਚੰਨ ਚੜ੍ਹ ਜਾਏ, ਘੁੰਡ ਮੁਖੜੇ ਤੋਂ ਜਦੋਂ ਸਰ ਪਾਵਾਂ, ਚੰਨਾ ਵੇ ਮੇਰਾ
ਦਿਲ ਕਰਦਾ, ਚੰਨਾ ਵੇ ਮੇਰਾ ਦਿਲ ਕਰਦਾ, ਮੱਸਿਆ ਦੇ ਮੇਲੇ ਤੇ ਜਾਵਾਂ, ਚੰਨਾ ਵੇ ਮੇਰਾ ਦਿਲ ਕਰਦਾ।
ਚੰਨਾ ਵੇ ਮੇਰਾ ਦਿਲ ਕਰਦਾ, ਚੰਨਾ ਵੇ ਮੇਰਾ ਦਿਲ ਕਰਦਾ, ਵੇ ਮੈਂ ਮੱਸਿਆ ਦੇ ਮੇਲੇ ਨੂੰ ਜਾਵਾਂ, ਚੰਨਾ ਵੇ ਮੇਰਾ ਦਿਲ ਕਰਦਾ। ਉਹ ਵੇਖ ਮੇਰੇ ਰੰਗ ਰੂਪ ਨੂੰ, ਉਹ ਵੇਖ ਮੇਰੇ ਰੰਗ ਰੂਪ ਨੂੰ, ਤੰਗ ਹੋਣਗੀਆਂ ਪਿੰਡ ਦੀਆਂ ਜੱਟੀਆਂ। ਮੇਲੇ 'ਚ ਸ਼ੌਕੀਨ ਜੱਟੀਆਂ, ਉਹ ਮੇਲੇ 'ਚ ਸ਼ੌਕੀਨ ਜੱਟੀਆਂ, ਚਾਤਾਂ ਪਾਉਣਗੀਆਂ ਚੁੱਕ ਚੁੱਕ ਅੱਡੀਆਂ। ਉਹ ਮੇਲੇ ਦੀ ਸ਼ੌਕੀਨ ਜੱਟੀਆਂ, ਉਹ ਮੇਲੇ 'ਚ ਸ਼ੌਕੀਨ ਜੱਟੀਆਂ, ਚਾਤਾਂ ਪਾਉਣਗੀਆਂ ਚੁੱਕ ਚੁੱਕ ਅੱਡੀਆਂ। ਉਹ ਪਾਕ ਵੇਖ ਮੇਰੇ ਰੰਗ ਰੂਪ ਨੂੰ, ਉਹ ਵੇਖ ਮੇਰੇ ਰੰਗ ਰੂਪ ਨੂੰ, ਤੰਗ ਹੋਣਗੀਆਂ ਪਿੰਡ ਦੀਆਂ ਜੱਟੀਆਂ।
ਮੇਲੇ 'ਚ ਸ਼ੌਕੀਨ ਜੱਟੀਆਂ, ਉਹ ਮੇਲੇ 'ਚ ਸ਼ੌਕੀਨ ਜੱਟੀਆਂ, ਚਾਤਾਂ ਪਾਉਣਗੀਆਂ ਚੁੱਕ ਚੁੱਕ ਅੱਡੀਆਂ। ਉਹ ਮੇਲੇ ਦੀ ਸ਼ੌਕੀਨ ਜੱਟੀਆਂ, ਉਹ ਮੇਲੇ 'ਚ ਸ਼ੌਕੀਨ ਜੱਟੀਆਂ, ਚਾਤਾਂ ਪਾਉਣਗੀਆਂ ਚੁੱਕ ਚੁੱਕ ਅੱਡੀਆਂ। ਉਹ ਭਾਖੜੇ ਦੀ ਨਹਿਰ ਆ ਗਈ, ਉਹ ਭਾਖੜੇ ਦੀ ਨਹਿਰ ਵਰਗੀ, ਤੈਨੂੰ ਟੁਰ ਕੇ ਮੈਂ ਟੋਰ ਦਿਖਾਵਾਂ ਵੇ ਚੰਨਾ ਮੇਰਾ ਦਿਲ ਕਰਦਾ, ਉਹ ਚੰਨਾ ਮੇਰਾ ਦਿਲ ਕਰਦਾ, ਵੇ ਮੈਂ ਮੱਸਿਆ ਦੇ ਮੇਲੇ ਨੂੰ ਜਾਵਾਂ, ਚੰਨਾ ਵੇ ਮੇਰਾ ਦਿਲ ਕਰਦਾ, ਚੰਨਾ ਵੇ ਮੇਰਾ ਦਿਲ ਕਰਦਾ, ਚੰਨਾ ਵੇ ਮੇਰਾ ਦਿਲ ਕਰਦਾ। ਲਓ ਜੀ।